ਇਸ ਵਕਤ ਦੇਸ਼ ਦਾ ਭਵਿੱਖ ਮੇਰੇ ਨਾਲ ਹੈ, ਪਰ ਦੇਸ਼ ਦਾ ਭਵਿੱਖ ਇਸ ਵਕਤ ਬਾਰਡਰ ਤੇ ਖੜਾ ਹੈ। ਇਸ ਕਰਕੇ ਖੜਾ ਹੈ ਕਿ ਜਿਹੜੀ ਆਉਣ ਵਾਲੀ ਜਿਹੜੀ ਸਾਡੀ ਕੌਮ ਹੈ, ਸਾਡਾ ਜਿਹੜਾ ਦੇਸ਼ ਹੈ, ਜਿਹਦਾ ਭਵਿੱਖ ਹੈ, ਉਹ ਸੁਰੱਖਿਅਤ ਰਹੇ, ਉਹ ਕਾਰਪੋਰੇਟ ਅਦਾਰਿਆਂ ਦੇ ਹੱਥਾਂ 'ਚ ਨਾ ਜਾਏ, ਸਾਡੀ ਧਰਾਤਲ ਕਾਰਪੋਰੇਟ ਅਦਾਰੇ ਦੇ ਹੱਥਾਂ 'ਚ ਨਾ ਜਾਏ। ਇਹ ਛੋਟਾ ਜਿਹਾ ਨੌਜਵਾਨ ਸਮਝ ਚੁੱਕਿਆ ਹੈ। ਬਾਈ, ਪਹਿਲਾਂ ਤਾਂ ਨਾਂ ਕੀ ਹੈ ਤੇ ਉਮਰ ਕਿੰਨੀ ਹੈ?
ਗੁਰਕਿਰਤ ਸਿੰਘ ਹੈ ਜੀ, ਪੰਦਰਾਂ ਸਾਲ ਉਮਰ ਹੈ ਜੀ।
ਪੰਦਰਾਂ ਸਾਲ ਦੀ ਉਮਰ 'ਚ ਇੱਥੇ ਧਰਨਾ ਦੇਣ ਆਏ ਹੋ?
ਹਾਂਜੀ।
ਦਿੱਲੀ ਜਾਓਗੇ?
ਹਾਂਜੀ।
ਅੱਛਾ, ਕੀ ਲਿਖਿਆ ਤੁਸੀਂ? ਤੁਸੀਂ ਦੱਸ ਰਹੇ ਸੀ ਕੁਝ ਲਿਖਿਆ।
ਹਾਂਜੀ, ਲਿਖਿਆ ਜੀ, ਅਹ ਸਿੱਖੀ ਤੇ ਲਿਖਿਆ ਜੀ, ਜਿਹੜੇ ਸਿੰਘ ਬੰਦੀ ਨੇ ਅਹ ਤੇ ਜਿਹੜੇ ਸੱਚ ਮਾੜਾ ਸੱਚ ਬੋਲਦੇ ਨੇ, ਜਿਵੇਂ ਭਾਨਾ ਸਿੱਧੂ, ਅੰਮ੍ਰਿਤਪਾਲ ਜੀ, ਉਹਨਾਂ ਨੂੰ ਜੇਲ੍ਹਾਂ 'ਚ ਪਾ ਦਿੰਦੇ ਨੇ, ਬਾ ਉਹਨਾਂ ਬਾਰੇ ਲਿਖਿਆ ਸੀ ਉਸ ਟੌਪਿਕ ਤੇ।
ਕੀ ਲਿਖਿਆ? ਜ਼ੋਰ ਦੀ ਜ਼ੋਰ ਦੀ ਗਾਣਾ ਫਿਰ।
ਉਹ ਜੋ ਲੜਦੇ ਹੱਕ ਤੇ ਸੱਚ ਲਈ, ਤੂੰ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੰਦੀ ਨੀ। ਉਹ ਕਈ ਵਾਰੀ ਜਿੱਤ ਜਿੱਤ ਛੱਡ ਦਿੱਤੀ ਤੇਰੀ ਲਾਲ ਕਿਲੇ ਵਾਲੀ ਦਿੱਲੀ ਨੀ। ਅੱਜ ਲਿਖਣ ਲਗਾ ਏ ਭੰਗੂ ਸੱਚ, ਤੇਰੇ ਖੋਲਣੇ ਭੇਦ ਮੈਂ ਸਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਮਾੜੇ ਕੰਮਾਂ ਨੂੰ ਤੂੰ ਰੋਕਦੀ ਨਾ, ਲਾਵੇਂ ਚੰਗੇ ਕੰਮਾਂ ਤੇ ਪਾਬੰਦੀ ਨੀ। ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਕਈ ਸਾਡੇ ਸਿੰਘ ਜੇਲ੍ਹਾਂ ਵਿੱਚ ਬੰਦੀ ਨੀ। ਤਾਂ ਵੀ ਮਾੜੇ ਹੀ ਅਸੀਂ ਵੱਜਦੇ ਆਂ, ਨਾਲੇ ਪੰਜਾਬ ਨੇ ਹੀ ਚੱਲੇ ਕਿੰਨੇ ਘੱਲੂਘਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਹੁਣ ਚੜ ਗਿਆ ਏ ਹਰਕ ਸਾਨੂੰ ਵੀ, ਤੂੰ ਜੁੱਤੀਆਂ ਦੇ ਨਾਲ ਕੁੱਟਣੀ ਐ। ਇੱਕ ਵਾਰੀ ਸਾਡੇ ਹੱਥ ਤੂੰ ਆ, ਫਿਰ ਮੁੱਦੀ ਕਰ ਕਰ ਸੁੱਟਣੀ ਐ। ਸੰਤਾਂ ਦੀ ਤਸਵੀਰ ਤੋਂ ਡਰਦੇ ਹਾਲੇ ਵੀ ਤੇਰੇ ਪਾਲੇ ਟੱਟੂ ਸਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਉਹ ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੇ ਨੀ। ਧੰਨਵਾਦ।
ਕੀ ਬਾਤ ਹੈ, ਕੀ ਬਾਤ ਹੈ ਯਾਰ,
ਸਾਸ
ਕੀ ਬਾਤ ਹੈ। ਇਹ ਆਪ ਲਿਖਿਆ ਸਰ?
ਹਾਂਜੀ।
ਆਪ ਲਿਖਿਆ?
ਆ ਤਾਂ ਜਿਹੜੀ ਬਸ ਤੇਰੇ ਕਰਕੇ ਸਾਡੇ ਨਾਲ ਬਣਦੀ ਨੀ ਸਰਕਾਰ, ਇਹ ਤਾਂ ਕਵਿਸ਼ਰੀ ਢਾਡੀ ਚੋਂ ਹੈ ਲਾਈਨ, ਬਾਕੀ ਆਪ ਲਿਖਿਆ ਹੈ ਮੈਂ।
ਹਾਂ ਹਾਂ, ਕੀ ਬਾਤ ਹੈ। ਛੋਟੀ ਜਿਹੀ ਉਮਰ 'ਚ ਇੰਨੀਆਂ ਗੱਲਾਂ ਸਮਝ ਗਏ ਤੇ ਆਪਣੇ ਆਪ ਉਹ ਕਹਿੰਦੇ, ਸਿੱਧੂ ਮੂਸੇਵਾਲੇ ਨੇ ਕਿਹਾ ਸੀ ਨਾ ਕਿ ਸਾਡਾ ਜੇ ਯੂਥ ਜਿਹੜਾ ਹੈ ਉਹ ਇਹ ਚੀਜ਼ਾਂ ਸਮਝ ਜੂਗਾ ਤੇ ਅੱਗੇ ਹੈ ਨਾ ਵਧੀਆ ਨਿਕਲੂਗਾ, ਤੇ ਤੁਸੀਂ ਸਮਝ ਗਏ, ਤੁਸੀਂ ਇਹ ਚੈਨਲ ਰਾਹੀਂ ਸਮਝਾਤਾ। ਜਿਹੜੇ ਹੋਰ ਤੁਹਾਡੇ ਨਾਲ ਨੌਜਵਾਨ ਨੇ ਜਿਹੜੇ ਹੱਲੇ ਵੀ ਕੰਟੀਨਾਂ 'ਚ ਫਸੇ ਨੇ, ਹੈ ਨਾ, ਉਹ ਤੁਹਾਨੂੰ ਦੇਖਣਗੇ, ਉਹ ਵੀ ਇੱਥੇ ਪਹੁੰਚਣਗੇ, ਪਰ ਨਾਲ ਦੇ ਨਾਲ ਇਹ ਸੋਚਣਗੇ ਕਿ ਦੇਸ਼ ਦੇ ਨਾਲ, ਪ੍ਰਦੇਸ਼ ਦੇ ਨਾਲ, ਪੰਜਾਬ ਦੇ ਨਾਲ ਹੋ ਕੀ ਰਿਹਾ।
ਤਾਂ ਹੀ ਲਿਖਿਆ ਜੀ ਵੀ ਲੋਕ ਜਾਗਰੂਕ ਹੋਏ ਜਿਹੜੇ ਘਰਾਂ ਬੈਠੇ ਆ, ਵੀ ਉਰੇ ਪਹੁੰਚੇ ਵੀ ਆਪਣੇ ਪੰਜਾਬ ਕੀ ਲੜਾਈ ਹੈ, ਪੰਜਾਬ ਕੇ ਲੋਕ ਹੀ ਲੜेंगे, ਹੋਰ ਤੋਂ ਅੱਗੇ ਲੜ ਨਹੀਂ ਸਕਦੇ ਉਰੇ।
ਬਿਲਕੁਲ।
ਪੰਜਾਬ ਦੀ ਲੜਾਈ ਹੈ, ਪੰਜਾਬ ਦੇ ਯੂਥ ਨੇ ਆ ਕੇ ਲੜਨੀ ਹੈ ਤੇ ਪੰਜਾਬ ਦਾ ਯੂਥ ਬਹੁਤ ਸਮਝਦਾਰ ਹੈ ਤੇ ਸਮਝਦਾਰ ਵਾਲੀ ਗੱਲਾਂ ਕਰਦਾ ਹੈ ਤੇ ਆਪਣੇ ਹੀ ਸ਼ਬਦਾਂ 'ਚ ਪਰੋ ਕੇ ਜਿਹੜਾ ਗੀਤ ਲਿਖਿਆ, ਜਿਹੜੀ ਗੱਲ ਰੱਖੀ ਹੈ, ਉਹ ਆਪਣੇ ਆਪ 'ਚ ਬਹੁਤ ਵਜ਼ਨਦਾਰ ਹੈ। ਕੈਮਰਾ ਪਰਸਨ ਬਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, SinghuBorder.